रोज मारने वाले हैं हम ये सब।
ਆਹ ਦੇਖ ਲਓ ਵੀ ਰਾਹ ਵੀ ਮੱਲ ਕੇ ਬੈਠੇ ਨੇ ਸਭ। ਬੋਲੋ ਕੁਛ ਨੂੰ ਜੀ।
ਇਹ ਕੋਈ ਵੀ ਹਾਦਸਾ ਹੋ ਸਕਦਾ ਇਦਾਂ। ਜਿਹੜੇ ਲੋਕ ਇਹਨਾਂ ਬੇਜ਼ਬਾਨ ਜੀਵਾਂ ਨੂੰ ਇਦਾਂ ਸੜਕਾਂ ਤੇ ਛੱਡ ਦਿੰਦੇ ਦੁੱਧ ਪੀ ਕੇ, ਉਹ ਥੋੜਾ ਜਿਹਾ ਰੱਬ ਤੋਂ ਭੈ ਕਰਨ, ਕਿਉਂਕਿ ਇਦਾਂ ਸੜਕਾਂ ਤੇ ਛੱਡਣਾ ਜਿਹੜਾ ਵਾ, ਇਹ ਕੋਈ ਗੱਲ ਨਹੀਂ। ਕਿਤੇ ਨਾ ਕਿਤੇ ਲੇਖਾ ਜੋਖਾ ਇੱਥੇ ਧਰਤੀ ਤੇ ਦੇਣਾ ਪੈਣਾ। ਇਹਦੇ ਹਰ ਜਗ੍ਹਾ ਤੇ ਜਿਹੜਾ ਵੀ ਟੈਕਸ ਆਉਂਦਾ ਔਰ ਕਾਓ ਟੈਕਸ ਜਿਹੜਾ ਵਾ ਉਹ ਵਿੱਚ ਲੱਗਦਾ, ਬੱਤੀ ਦੇ ਬਿੱਲ ਤੱਕ ਟੈਕਸ ਲੱਗਦਾ, ਔਰ ਇਹਨਾਂ ਦੇ ਨਾਂ ਤੇ ਪੈਸੇ ਜਿਹੜੇ ਆ ਉਹ ਖਾਈ ਪੀ ਜਾਂਦੇ ਆ। ਸਾਡੇ ਅਧਿਕਾਰੀ ਜਿਹੜੇ ਆਉਂਦੇ ਆ, ਕੁਛ ਰਲ ਮਿਲ ਕੇ ਹੋਰ ਵੀ ਬੰਦੇ ਜਿਹੜੇ ਆ ਉਹ ਖੁਰਦ ਬੁਰਦ ਕਰੀ ਜਾਂਦੇ, ਪਰ ਕਿਤੇ ਨਾ ਕਿਤੇ ਬੇਜ਼ਬਾਨਾਂ ਨੂੰ ਬਖਸ਼ ਦਿਓ। ਇਹ ਮਹਾਨ ਸ਼ਖਸੀਅਤਾਂ ਜਿਹੜੀਆਂ ਸਾਡੇ ਦੇਸ਼ 'ਚ ਹੀ ਇਹੋ ਜਿਹੀਆਂ ਜਿਹੜੀਆਂ ਇਹਨਾਂ ਦੇ ਨਾਂ ਤੇ ਰਾਜਨੀਤੀ ਕਰਦੀਆਂ। ਪਰ ਆ ਤੁਸੀਂ ਵੇਖ ਲਓ ਸੜਕਾਂ ਤੇ ਇਹ ਹਾਲਾਤ ਨੇ ਇਹਨਾਂ ਬੇਜ਼ਬਾਨਾਂ ਦੇ, ਤੇ ਉਹ ਪਲਾਸਟਿਕ ਦੇ ਲਿਫਾਫੇ ਆ ਗੰਦੇ, ਜਿੱਥੇ ਉਹ ਵਿਚਾਰੇ ਖਾਣ ਤੱਕ ਨਹੀਂ ਇਹਨਾਂ ਨੂੰ ਚੀਜ਼ਾਂ ਮਿਲਦੀਆਂ ਕੋਈ ਵੀ। ਇਹ।